ਹਾਂਜੀ ਸਰ, ਮੇਰਾ ਨਾਮ ਅੰਮ੍ਰਿਤਪਾਲ ਕੌਰ ਹੈ ਤੇ ਮੇਰਾ ਪਿੰਡ ਹੈਗਾ ਕਾਲੇਕੇ, ਜ਼ਿਲ੍ਹਾ ਬਰਨਾਲਾ, ਤੇ ਮੈਂ ਪੰਜਾਬ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਸਰਕਾਰੀ ਅਧਿਆਪਕਾ ਵਜੋਂ ਲੁਧਿਆਣਾ ਸ਼ੇਰਪੁਰ ਕਲਾਂ ਵਿੱਚ ਜੌਬ ਕਰ ਰਹੀ ਹਾਂ। ਤਾਂ ਉੱਥੇ ਸਾਡਾ ਐਨੂਅਲ ਫੰਕਸ਼ਨ ਸੀਗਾ, ਬੱਚਿਆਂ ਦਾ ਰਿਜ਼ਲਟ ਸੀ, ਤਾਂ ਉੱਥੇ ਲੁਧਿਆਣਾ ਸਾਊਥ ਤੋਂ ਮੈਡਮ ਆਏ ਸੀਗੇ, MLA madam Shrimati Rajinderpal Kaur Chhina ਜੀ। ਤਾਂ ਉਹ ਜਦੋਂ ਸਪੀਚ ਦੇ ਰਹੇ ਸੀ ਤਾਂ ਉਹਨਾਂ ਨੇ ਕਿਹਾ ਵੀ ਹੁਣ ਬਹੁਤ ਯੰਗ ਟੀਚਰ ਸਕੂਲਾਂ ਦੇ ਵਿੱਚ ਆ ਰਹੇ ਨੇ। ਤਾਂ ਸਾਡੀ ਇਦਾਂ ਹੀ ਗੱਲਬਾਤ ਹੋਈ, then she came to know ਕਿ ਇਹ ਤਿੰਨੋਂ ਭੈਣ ਭਰਾ ਮਤਲਬ ਸਰਕਾਰੀ ਜੌਬ ਮਿਲੀ ਆ। ਤਾਂ ਉੱਥੋਂ ਸਾਡੀ ਵੀਡੀਓ ਸੀ ਜਿਹੜੀ ਉਹ ਆਪਣੀ CM ਸਾਹਿਬ ਤੱਕ ਪਹੁੰਚੀ। ਤਾਂ ਸਾਥੋਂ ਪੁੱਛਿਆ ਗਿਆ ਵੀ ਨੌਕਰੀ ਤਿੰਨਾਂ ਨੂੰ ਮਿਲੀ ਆ ਜਾਂ ਜੋ ਵੀ ਇਹਦੇ ਬਾਰੇ, ਤਾਂ ਇਸ ਕਰਕੇ ਦੱਸਿਆ। ਹਾਂਜੀ ਸਰ, ਬਹੁਤ ਮਾਣ ਮਹਿਸੂਸ ਹੁੰਦਾ, ਮਤਲਬ ਕਿ ਇੱਕ ਹੁੰਦਾ ਨਾ ਮਨ ਵਿੱਚ ਹਰ ਇੱਕ ਦੇ ਹੁੰਦੇ ਆ ਵੀ ਆਪਾਂ ਆਪਣੇ ਮਾਂ ਪਿਓ ਲਈ ਵੀ ਕੁਝ ਕਰੀਏ, ਉਹਨਾਂ ਨੇ ਆਪਣੀ ਪੜ੍ਹਾਈ ਲਿਖਾਈ ਤੇ ਇੰਨਾ ਖਰਚ ਕੀਤਾ ਹੈ ਜੋ ਵੀ, ਜਾਂ ਆਪਾਂ ਆਪਣੇ ਪਿੰਡ ਲਈ, ਆਪਾਂ ਨੂੰ ਸਾਰੇ ਜਾਣਦੇ ਆ ਵੀ ਫਲਾਣੇ ਦੇ ਬੱਚੇ ਨੇ ਜਾਂ ਜੋ ਵੀ ਆ। ਤਾਂ ਇੱਕ ਹੁੰਦਾ ਵੀ ਆਪਾਂ ਪੰਜਾਬ 'ਚ ਰਹਿ ਕੇ ਹੀ ਪੰਜਾਬ ਦੇ ਲਈ ਆਪਾਂ ਕੰਮ ਕਰ ਰਹੇ ਹਾਂਗੇ, ਤਾਂ ਉਹ ਬੜੀ ਆਪਣੇ ਆਪ ਨੂੰ ਆਪਦੇ ਆਪ ਤੇ ਬਹੁਤ ਮਾਣ ਮਹਿਸੂਸ ਹੁੰਦਾ। ਤਾਂ ਮੈਂ ਤਾਂ ਕਹੂੰਗੀ ਸਾਨੂੰ ਤਾਂ ਇਹਨਾਂ ਦੇ ਸ਼ਾਸਨ ਦੇ ਵਿੱਚ ਹੀ ਤਿੰਨਾਂ ਭੈਣ ਭਰਾਵਾਂ ਨੂੰ ਨੌਕਰੀ ਮਿਲੀ ਹੈ। ਇਸ ਤੋਂ ਪਹਿਲਾਂ ਵੱਡੇ ਭਰਾ ਤੇ ਥੋੜੀ ਟੈਨਸ਼ਨ ਜ਼ਰੂਰ ਸੀ, ਜਿਵੇਂ ਉਹ ਪੜ੍ਹਦੇ ਸੀਗੇ ਵੀ ਪੋਸਟਾਂ ਬਹੁਤ ਹੀ ਘੱਟ ਆ ਰਹੀਆਂ ਸੀ, ਤਾਂ ਉਸ ਸਮੇਂ ਜਿਹੜਾ ਯੂਥ ਸੀ ਉਹ ਵੱਡੀ ਗਿਣਤੀ ਦੇ ਵਿੱਚ ਅਬਰੋਡ ਦੇ ਵੱਲ ਗਿਆ ਵੀ ਹੈ। ਤਾਂ ਪਰ ਜਦੋਂ ਇਹ ਸਰਕਾਰ ਆਈ, ਸਾਡੀਆਂ ਜਿਹੜੀਆਂ ਰੁਕੀਆਂ ਹੋਈਆਂ ਭਰਤੀਆਂ ਸੀ ਉਹ ਇੱਕਦਮ, ਮਤਲਬ ਉਮੀਦ ਵੀ ਹੈਗੀ ਸੀਗੀ ਉਦੋਂ ਵੀ ਕੁਛ ਨਾ ਕੁਛ ਕਰਨਗੇ, ਚਲੋ ਸਾਨੂੰ ਫਿਰ ਤਿੰਨਾਂ ਨੂੰ ਇੱਕੋ ਦਿਨ ਸਾਡੀ ਜੁਆਇਨਿੰਗ ਹੋਈ ਤੇ ਸਾਡੇ ਲਈ ਇਹਨਾਂ ਨੇ ਹੀ ਰਸਤਾ ਖੋਲ੍ਹਿਆ, ਤਾਂ ਮੈਂ ਉਹਦੇ ਲਈ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਨਾ ਚਾਹੂੰਗੀ।
ਪਾਲ ਕੌਰ ਜੀ, ਪਿੰਡ ਕਾਲੇਕੇ। ਤੇ ਮੈਂ ਤਾਂ ਇਹੀ ਸ਼ੁਕਰਗੁਜ਼ਾਰ ਪ੍ਰਮਾਤਮਾ ਦਾ ਕਰਦੀ ਹਾਂ ਵੀ ਪ੍ਰਮਾਤਮਾ ਨੇ ਸਾਡੀ ਇੰਨੀ ਸੋਹਣੀ ਸੁਣੀ। ਬਸ ਵੀ ਕੰਮ ਮੈਂ ਇਹਨਾਂ ਨੂੰ ਕੋਈ ਕਰਨ ਨਹੀਂ ਦਿੰਦੀ ਤੇ ਮੈਂ ਕਹਿ ਦਿੰਦੀ ਮੈਂ ਆਪ ਹੀ ਕੰਮ ਕਰੂੰ, ਤੁਸੀਂ ਪੜ੍ਹੋ, ਬਸ ਪੜ੍ਹੋ। ਪੜ੍ਹਨ ਤੇ ਜ਼ੋਰ ਤੀ ਇਹਨਾਂ ਦਾ ਸਾਰਾ। ਚੱਲ ਜਿਹੋ ਜਿਹਾ ਇਹਨਾਂ ਨੇ ਮਿਹਨਤ ਕਰੀ ਤੀ ਪ੍ਰਮਾਤਮਾ ਨੇ ਉਹੀ ਜੀ। ਬਾਕੀ ਸਰਕਾਰਾਂ ਦੇ ਹੁੰਦਾ, ਇਹਨਾਂ ਨੇ ਬਹੁਤ ਵੀ ਬੱਚਿਆਂ ਨੂੰ ਰੁਜ਼ਗਾਰ ਦਿੱਤਾ, ਧੰਨਵਾਦ ਆ ਇਹਨਾਂ ਦਾ। ਬਾਕੀ ਉਹੀ ਗੱਲ ਆ, ਬੱਚੇ ਸਾਡੇ ਸਾਡੇ ਕਹਿਣੇ 'ਚ ਨੇ, ਕੋਈ ਕਦੇ ਇਹਨਾਂ ਨੇ ਵਿਚਾਰਿਆਂ ਨੇ ਇੱਕ ਤੋਂ ਦੁੱਖ ਨਹੀਂ ਕਰਿਆ ਹੈਗਾ। ਸਾਰਾ ਦਿਨ ਬਸ ਮਿਹਨਤ ਤੇ ਜ਼ੋਰ ਤੀਗਾ। ਸਾਰੇ ਪੈਸੇ ਤਾਂ ਘਰੇ ਹੀ ਨੇ ਜੀ, ਪੈਸੇ ਪੂਸਿਆਂ ਵਾਲੀ ਕੋਈ ਚੱਕਰ ਨਹੀਂ ਸਾਡੇ ਘਰੇ ਆ ਜਾ ਤਾਂ। ਪਹਿਲਾਂ ਵੀ ਨਹੀਂ ਤੇ ਸਾਡੇ ਐਵੇਂ ਕਹਿ ਸਾਡੇ ਬੱਚਿਆਂ ਨੇ ਕਦੇ 5 ਰੁਪਈਏ ਗਲਤ ਥਾਵੇਂ ਲਾਏ ਨਾ ਹੀ ਅਸੀਂ ਕਦੇ ਲੋਕ ਲਾਇਆ ਸੀ। ਇਹਨਾਂ ਨੂੰ ਐ ਕਿਹਾ ਹੁੰਦਾ ਵੀ ਫਲਾਣੇ ਥਾਵੇਂ ਪਏ ਨੇ, ਲੈ ਜਾਓ, ਆ ਕੇ ਦੱਸ ਦਿਓ ਵੀ ਆਹ ਅਸੀਂ ਇੱਥੇ ਲਾਇਆ ਜੀ ਬਸ।
ਤੇ ਹੁਣ ਮਾਣ ਕੀ ਮਹਿਸੂਸ ਹੋ ਰਿਹਾ ਜੀ?
ਮਹਿਸੂਸ ਮਾਂ ਤਾਂ ਹੁਣ ਤੁਹਾਨੂੰ ਪਤਾ ਹੀ ਆ ਜੀ ਕਿੰਨਾ ਮਾਣ ਹੁੰਦਾ ਗਾ ਨਾ ਬੱਚਿਆਂ ਨਾਲ। ਉਹੀ ਗੱਲ ਆ, ਪਿੰਡ 'ਚ ਜਾਂਦੇ ਹਾਂ ਤਾਂ ਪਿੰਡ 'ਚ ਵੀ ਜਾਣੀ ਕਿ ਵੀ ਉਹੀ ਗੱਲ ਆ, ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਹੈਗਾ। ਅਸੀਂ ਤਾਂ ਇਹੀ ਕਹਿੰਦੇ ਵੀ ਪ੍ਰਮਾਤਮਾ ਸਭ ਦੇ ਬੱਚਿਆਂ ਨੂੰ ਤੰਦਰੁਸਤੀ ਤੇ ਰੁਜ਼ਗਾਰ ਸਭ ਨੂੰ ਦੇਵੇ, ਬਸ ਆਹੀ ਪਰਮਾਤਮਾ ਮੂਹਰੇ ਦੁਆ, ਸਵੇਰੇ ਉੱਠ ਕੇ ਇਹੀ ਦੁਆ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਸਾਡੇ ਵਾਂਗੂ ਸਭ ਦੀ ਸੁਣੇ।
ਮੈਂ ਮਹਿੰਦਰਪਾਲ ਸਿੰਘ, ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ, ਬਤੌਰ ETT ਅਧਿਆਪਕ ਸੇਵਾਵਾਂ ਨਿਭਾ ਰਿਹਾ ਸਰਕਾਰੀ ਪ੍ਰਾਇਮਰੀ ਸਕੂਲ ਕਾਲੇਕੇ ਵਿਖੇ। ਤੇ ਮੇਰੇ ਤਿੰਨੇ ਬੱਚੇ ਆ, ਤਿੰਨੇ ਬੱਚੇ ਅੱਜ ਜੋਬ ਕਰ ਰਹੇ ਨੇ ਸਰਕਾਰੀ। ਦੇਖੋ, ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ, ਇੱਕ ਆਮ ਘਰਾਂ ਦੇ ਧੀਆਂ ਪੁੱਤਾਂ ਲਈ ਜੋਬ ਕੱਢੀ ਅਤੇ ਉਹ ਵੀ ਇੰਨੇ ਕਲੀਨ ਬਿਲਕੁਲ, ਤੇ ਕੋਈ ਪੈਸਾ ਨਹੀਂ ਲੱਗਿਆ। ਜਿੰਨੀ ਬੱਚਿਆਂ ਨੇ ਮਿਹਨਤ ਕੀਤੀ ਤਾਂ ਉਹਨਾਂ ਨੂੰ ਉਹ ਜਿਹਾ ਉਹਨਾਂ ਨੂੰ ਮਿਲਿਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਤਿੰਨੇ ਬੱਚਿਆਂ ਨੇ ਪਹਿਲਾਂ ETT ਕਰਨ ਉਪਰੰਤ ਟੈਟ ਦਾ ਤਿਆਰੀ ਕੀਤੀ। ਟੈਟ ਦੇ ਵਿੱਚੋਂ ਬਹੁਤ ਸੋਹਣੇ ਨੰਬਰ ਲਏ, 122, 19, 116 ਨੰਬਰ ਲਏ। ਤੇ ਉਸ ਤੋਂ ਬਾਅਦ ਉਹਨਾਂ ਨੇ ਮੇਨ ਪ੍ਰੀਖਿਆ ਦੀ ਤਿਆਰੀ ਕੀਤੀ। ਮੇਨ ਪ੍ਰੀਖਿਆ ਦੀ ਤਿਆਰੀ ਕਰਦੇ ਕਰਦੇ ਉਹਨਾਂ ਨੇ ਵਧੀਆ ਪੇਪਰ ਦਿੱਤੇ ਤੇ ਪੇਪਰ ਦੇ ਉਪਰੰਤ ਜਦੋਂ ਉਹਨਾਂ ਦੀ ਸਿਲੈਕਸ਼ਨ ਹੋਈ, ਸਿਲੈਕਸ਼ਨ ਆਨਲਾਈਨ ਮੋਬਾਈਲ ਦੇ ਵਿੱਚ ਹੀ ਜਿਹੜੇ ਬੱਚੇ ਸਿਲੈਕਟ ਹੋਏ ਸੀ ਮੈਸੇਜ ਆਉਂਦਾ ਸੀ। ਤੇ ਉਸ ਦਿਨ ਜਦੋਂ ਸਾਨੂੰ ਚਲੋ ਤਿਆਰ ਪਤਾ ਹੀ ਹੁੰਦਾ ਵੀ ਅੱਜ ਆਉਣੀ ਹੈਗੀ ਆ, ਸਰਕਾਰ ਵੱਲੋਂ ਦੱਸਿਆ ਜਾਂਦਾ ਵੀ ਮੈਸੇਜ ਅੱਜ ਤੁਹਾਨੂੰ ਸਟੇਸ਼ਨ ਚੁਆਇਸ ਦਿੱਤੀ ਆ, ਉਸ ਤੋਂ ਬਾਅਦ ਤੁਹਾਡੀ ਸਿਲੈਕਸ਼ਨ ਪਾਈ ਜਾਊਗੀ। ਜਦੋਂ ਇਕੱਲੇ ਇਕੱਲੇ ਦਾ ਮੋਬਾਈਲ ਖੋਲ੍ਹਿਆ ਤਾਂ ਪਹਿਲਾਂ ਜਦੋਂ ਵੱਡੇ ਦਾ ਮੋਬਾਈਲ ਖੋਲ੍ਹਿਆ ਤਾਂ ਸਿਲੈਕਟਡ ਆਇਆ, ਤਾਂ ਬਹੁਤ ਖੁਸ਼ੀ ਹੋਈ, ਪਰਮਾਤਮਾ ਦਾ ਧੰਨਵਾਦ ਕੀਤਾ। ਤੇ ਚਲੋ ਫਿਰ ਡਰਦੇ ਡਰਦੇ ਫਿਰ ਛੋਟੇ ਦਾ ਖੋਲ੍ਹਿਆ ਤਾਂ ਉਹਨਾਂ ਦੀ ਵੀ ਸਿਲੈਕਟ ਮਤਲਬ ਆ ਗਿਆ ਸਿਲੈਕਟਡ ਦੇ ਵਿੱਚ, ਤੇ ਫਿਰ ਗੁੜੀਆ ਦੀ, ਫਿਰ ਆਪਾਂ ਕਿੰਨਾ ਪਰਮਾਤਮਾ ਦਾ ਬਹੁਤ ਧੰਨਵਾਦ ਕੀਤਾ। ਤੇ ਇਹੋ ਜਿਹੀ ਪਰਮਾਤਮਾ ਹਰੇਕ ਤੇ ਦਿਨ ਲੈ ਕੇ ਆਵੇ। ਤੇ ਦੇਖੋ, ਇਸ ਦੇ ਨਾਲ ਹੀ ਬੱਚਿਆਂ ਨੇ ਵਧੀਆ ਮਿਹਨਤ ਕੀਤੀ ਤਾਂ ਮਿਹਨਤ ਦਾ ਫਲ ਵੀ ਮਿਲਿਆ। ਅੱਜ ਵੱਡਾ ਬੇਟਾ ਹੈ, ਉਹ ਪੰਜਵੀਂ ਜੋਬ ਤੇ ਕਰ ਰਿਹਾ ਹੁਣ, ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਹੈ, ਬਤੌਰ ਸੰਗਰੂਰ ਉਹਦੀ ਡਿਊਟੀ ਹੈਗੀ ਹੈ। ਤੇ ਉਹ ਦੋ ਕਲਰਕ ਸੀ, ਕਲਰਕਾਂ ਦੇ ਵਿੱਚ ਵੀ ਸਿਲੈਕਟ ਹੋਇਆ, 2364 ET teacher ਤੇ 6635 ਦੇ ਵਿੱਚ ਉਹਦੀ ਸਿਲੈਕਸ਼ਨ ਹੋਈ। ਤੇ ਇਸ ਤਰ੍ਹਾਂ ਹੀ ਛੋਟਾ ਬੇਟਾ ਹੈ, ਪਹਿਲਾਂ ਉਹ ਪੰਜਾਬ ਪੁਲਿਸ ਦੇ ਵਿੱਚ ਸਿਪਾਹੀ ਦੇ ਤੌਰ ਤੇ ਸਿਲੈਕਟ ਹੋਇਆ, ਜੇਲ੍ਹ ਵਾਰਡਨ ਵਿੱਚੋਂ ਮੈਨੂੰ ਮਾਣ ਮਹਿਸੂਸ ਹੁੰਦਾ ਵੀ ਪੰਜਾਬ 'ਚ ਉਹਦਾ ਪਹਿਲਾ ਰੈਂਕ ਸੀਗਾ। ਤੇ ਬੱਚਿਆਂ ਨੇ ਮਿਹਨਤ ਕੀਤੀ ਹੈ ਤਾਂ ਸਰਕਾਰ ਨੇ ਵੀ ਉਹਦਾ ਮੁੱਲ ਪਾਇਆ। ਤੇ ਮੈਂ ਇਹੀ ਕਹਿਣਾ ਚਾਹੂੰਗਾ ਵੀ ਜੇ ਬੱਚੇ ਮਿਹਨਤ ਕਰਦੇ ਆ, ਦੇਖੋ ਸਾਡਾ ਪਰਿਵਾਰ ਵੱਲੋਂ ਸ਼ੁਰੂ ਤੋਂ ਸੀਗਾ ਵੀ ਬੱਚੇ ਚਾਹੇ ਛੋਟੀ ਮੋਟੀ ਜੋਬ ਲੈਣ, ਪਹਿਲਾਂ ਤਿਆਰੀ ਕਰਕੇ। ਬੱਚਿਆਂ ਨੇ ਮਿਹਨਤ ਕੀਤੀ ਤੇ ਅਸੀਂ ਵੀ ਆਪਾਂ ਕਹਿੰਦੇ ਵੀ ਇੱਥੇ ਬੈਠਿਆਂ ਨੂੰ ਉਹਨੂੰ ਕਹਿੰਦੇ ਵੀ ਪੜ੍ਹ ਲਓ, ਬਸ ਪੜ੍ਹ ਲਓ, ਹੋਰ ਸਾਡੇ ਘਰੇ ਕੋਈ ਗੱਲ ਨਹੀਂ ਸੀ ਚੱਲਦੀ। ਤੇ ਬਾਹਰ ਦਾ ਰੁਝਾਨ ਇਹਨਾਂ ਦਾ ਸ਼ੁਰੂ ਤੋਂ, ਬੱਚੇ ਕਹਿੰਦੇ ਸੀ ਨੇ ਬਾਹਰ ਜਾਣਾ ਨਹੀਂ ਹੈਗਾ ਤੇ ਇੱਥੇ ਰਹਿ ਕੇ ਮਿਹਨਤ ਕਰਨੀ ਹੈ ਆਪਦੇ ਦੇਸ਼ ਲਈ, ਪੰਜਾਬ ਲਈ। ਤੇ ਦੇਖੋ, ਗੁਰੂਆਂ ਪੀਰਾਂ ਦੀ ਧਰਤੀ ਹੈ, ਕਿੰਨਾ ਮੋਹ ਹੈ ਇਹਦਾ, ਸਭ ਕੁਛ ਪਰਮਾਤਮਾ ਦਿੰਦਾ ਜੇਕਰ ਆਪਾਂ ਮਿਹਨਤ ਕਰਾਂਗੇ, ਲੇਟ ਹੋ ਸਕਦਾ। ਸੋ ਬਹੁਤ ਵਧੀਆ ਲੱਗਿਆ ਤੇ ਬਹੁਤ ਮਾਣ ਮਹਿਸੂਸ ਹੁੰਦਾ ਹੈ। ਅੱਜ ਵੀ ਪਿੰਡ ਦੇ ਵਿੱਚੋਂ ਬੱਚੇ ਜਾਂ ਗੁਆਂਢੀ ਪਿੰਡਾਂ ਦੇ ਬੱਚੇ ਪੁੱਛਣ ਆਉਂਦੇ ਆ ਤਿਆਰੀ ਕਰਨ ਲਈ ਕੀ ਕੀ ਕਰੀਏ, ਉਹਨਾਂ ਨੂੰ ਗਾਈਡੈਂਸ ਦਿੱਤੀ ਜਾਂਦੀ ਹੈ, ਕਿਤਾਬਾਂ ਦੇ ਨਾਂ ਦੱਸੇ ਜਾਂਦੇ ਵੀ ਇਹਨਾਂ ਦੀ ਤਿਆਰੀ ਕਰੋ, ਸੰਬੰਧਿਤ ਪੇਪਰ ਦਾ ਸਿਲੇਬਸ ਡਾਊਨਲੋਡ ਕਰੋ, ਤਾਂ ਉਸ ਦੇ ਆਲੇ ਦੁਆਲੇ ਘੁੰਮੋ। ਤੇ ਮਿਹਨਤ ਕੀਤੀ ਤਾਂ ਬੱਚਿਆਂ ਨੇ ਪ੍ਰਾਪਤੀ ਕੀਤੀ ਹੈ ਤੇ ਸਰਕਾਰ ਨੇ ਬਹੁਤ ਵਧੀਆ ਕੰਮ ਉਦਮ ਕੀਤਾ ਹੈ। ਤੇ ਨਵੇਂ ਬੱਚਿਆਂ ਨੂੰ ਵੀ ਬੇਨਤੀ ਇਹੀ ਹੈ ਵੀ ਉਹ ਆਪਦੀ ਮਿਹਨਤ ਕਰਨ, ਗਾਈਡੈਂਸ ਲੈਣ ਤੇ ਕਿਤੇ ਨਾ ਕਿਤੇ ਪਰਮਾਤਮਾ ਜ਼ਰੂਰ ਉਹਨਾਂ ਦੀ ਮਿਹਨਤ ਪੱਲੇ ਪਾਊਗਾ।
ਸਰ, ਮੇਰਾ ਨਾਮ ਗੁਰਿੰਦਰਪਾਲ ਹੈ ਜੀ ਅਤੇ ਮੈਂ ਪੰਜਾਬ ਪੁਲਿਸ ਵਿੱਚ ਬਤੌਰ ਸਬ ਇੰਸਪੈਕਟਰ ਵਜੋਂ ਸੇਵਾਵਾਂ ਨਿਭਾ ਰਿਹਾ ਅਤੇ ਮੈਨੂੰ ਲਗਭਗ 2 ਸਾਲ ਦੇ ਕਰੀਬ ਹੋ ਗਏ ਨੌਕਰੀ ਕਰਦੇ ਨੂੰ। ਅਤੇ ਸਰ, ਜੋ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੋ ਬੇਰੁਜ਼ਗਾਰ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਨੇ। ਸਰ, ਬਹੁਤ ਵਧੀਆ ਲੱਗ ਰਿਹਾ ਵੀ ਤਿੰਨੇ ਭੈਣ ਭਰਾ ਅਤੇ ਛੋਟੀ ਉਮਰ 'ਚ ਜਦੋਂ ਨੌਕਰੀ ਮਿਲਦੀ ਹੈ, ਅਤੇ ਮੈਂ ਤਾਂ ਸਭ ਤੋਂ ਇਹਨਾਂ ਤੋਂ ਵੱਡਾ ਹੀ ਸੀਗਾ ਅਤੇ ਥੋੜ੍ਹਾ ਮੈਂ ਪਹਿਲਾਂ ਤਿਆਰੀ ਕਰਦਾ ਸੀ ਤਾਂ ਇਹਨਾਂ ਨੂੰ ਥੋੜ੍ਹਾ ਜਿਹਾ ਗਾਈਡ ਕਰਦਾ ਰਿਹਾ, ਤਾਂ ਇਹਨਾਂ ਨੂੰ ਤਿਆਰੀ ਕਰਨ 'ਚ ਮੇਰੇ ਨੂੰ ਆਸਾਨੀ ਰਹੀ ਜੀ। ਨਹੀਂ, ਪੜ੍ਹਾਈ ਵਜੋਂ ਐਂ ਵੀ ਜਿਹੜਾ ਵੱਡਾ ਹੁੰਦਾ ਉਹ ਥੋੜ੍ਹਾ ਜਿਹਾ ਕਈ ਵਾਰੀ ਕਹਿ ਦਿੰਦਾ ਵੀ ਆਹ ਬਸ ਕੋਈ ਐ। ਵੈਸੇ ਤਾਂ ਇਹ ਪੜ੍ਹਨ 'ਚ ਮੇਰੇ ਨਾਲੋਂ ਵੀ ਇੰਟੈਲੀਜੈਂਟ ਨੇ ਦੋਨੇ ਜੀ। ਪਰਿਵਾਰ ਦਾ ਬਹੁਤ ਸਹਾਰਾ ਰਿਹਾ, ਮਾਤਾ ਪਿਤਾ ਦੇ ਸਹਿਯੋਗ ਤੋਂ ਬਿਨਾਂ ਤਾਂ ਨਹੀਂ ਇਹ ਆਪਾਂ ਅਚੀਵਮੈਂਟ ਪ੍ਰਾਪਤ ਕਰ ਸਕਦੇ। ਅਤੇ ਸਪੈਸ਼ਲ thanks ਮੇਰੀ ਮਾਤਾ ਨੂੰ ਕਿ ਘਰੇ ਬੈਠਿਆਂ ਨੂੰ ਹੀ, ਬੈੱਡ 'ਤੇ ਬੈਠੇ ਨੂੰ ਹੀ ਚਾਹ ਹੁੰਦੀ ਸੀ, ਬੈੱਡ 'ਤੇ ਬੈਠਿਆਂ ਨੂੰ ਹੀ ਰੋਟੀ ਆਉਂਦੀ ਸੀ। ਦੱਸਿਆ ਤਾਂ ਕਿਤੇ ਨਹੀਂ ਸਰ, ਘਰੇ ਹੀ ਬੈਠੇ ਸੀਗੇ, 3:30 ਦਾ ਟਾਈਮ ਸੀ ਜਦੋਂ ਰਿਜ਼ਲਟ ਆਇਆ ਸੀ ਅਤੇ ਮੰਮੀ ਡੈਡੀ ਕੋਲ ਹੀ ਸੀਗੇ ਅਤੇ ਮੈਂ ਉਦੋਂ ਪਹਿਲਾਂ ਟੀਚਰ ਸੀਗਾ ਅਤੇ ਮੈਂ ਜਾਣਾ ਸੀਗਾ ਉਸ ਦਿਨ, ਅਤੇ ਜਦੋਂ ਦੇਖ ਲਿਆ ਰਿਜ਼ਲਟ ਫਿਰ ਮੈਂ ਉਸ ਦਿਨ ਛੁੱਟੀ ਲੈ ਲਈ ਸੀ। ਬਹੁਤ ਆਪਦੇ ਆਪ 'ਤੇ ਹੀ ਮਾਣ ਹੁੰਦਾ ਸੀਗਾ ਵੀ ਹਾਂ, ਮੈਂ ਜੋ ਸੁਪਨਾ ਸੀ ਮੇਰਾ ਵੀ ਮੈਂ ਉਹਨੂੰ ਪੂਰਾ ਕਰ ਲਿਆ। ਸਰ, ਬਹੁਤ ਵਧੀਆ ਲੱਗਦਾ ਜਦੋਂ ਪਿੰਡ 'ਚ ਮੰਮੀ ਡੈਡੀ ਜਾਂਦੇ ਆ ਤਾਂ ਉਹਨਾਂ ਨੂੰ ਉਹ ਵਧੀਆ ਵਧੀਆ ਲੋਕ ਕਹਿੰਦੇ ਨੇ ਵੀ ਹਾਂ, ਤੁਹਾਡੇ ਬੱਚੇ ਵਧੀਆ ਸੈੱਟ ਹੋ ਗਏ, ਤਾਂ ਬਹੁਤ ਆਪਦੇ ਆਪ 'ਤੇ ਹੀ ਮਾਣ ਮਹਿਸੂਸ ਹੁੰਦਾ ਜੀ।
ਹਾਂਜੀ, ਮੇਰਾ ਨਾਮ ਵਿਕਰਮਪਾਲ ਸਿੰਘ ਹੈ। ਮੈਂ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਬਤੌਰ ਟੀਚਰ ਸੇਵਾਵਾਂ ਨਿਭਾ ਰਿਹਾ ਜੀ। ਹਾਂਜੀ, ਅਤੇ ਸਰਕਾਰੀ ਨੌਕਰੀ ਪ੍ਰਾਪਤ ਕਰਨਾ ਹਰੇਕ ਦਾ ਸੁਪਨਾ ਹੀ ਹੁੰਦਾ, ਅਤੇ ਸਾਡੇ ਪਰਿਵਾਰ ਦੇ ਵਿੱਚ ਅਸੀਂ ਤਿੰਨ ਭੈਣ ਭਰਾ ਅਤੇ ਤਿੰਨੇ ਭੈਣ ਭਰਾਵਾਂ ਨੂੰ ਇੱਕੋ ਦਿਨ ਸਾਨੂੰ ਨੌਕਰੀ ਮਿਲੀ ਸੀ, ਅਤੇ ਬਹੁਤ ਸਾਨੂੰ ਪੇਰੈਂਟਸ ਨੂੰ ਵੀ, ਸਾਡੇ ਸਮਾਜ ਨੂੰ ਵੀ, ਆਸ-ਪਾਸ ਦੇ ਸਾਡੇ ਗੁਆਂਢੀਆਂ ਰਿਸ਼ਤੇਦਾਰਾਂ ਨੂੰ ਬਹੁਤ ਮਾਣ ਮਹਿਸੂਸ ਹੋਇਆ। ਸਾਨੂੰ ਖੁਦ ਨੂੰ ਵੀ ਬਹੁਤ ਪ੍ਰਾਊਡ ਫੀਲ ਹੁੰਦਾ ਜਦੋਂ ਅਸੀਂ ਜਾਂਦੇ ਹਾਂ ਕਿ ਕਈ ਕਈ ਵਾਰ ਤਾਂ ਇੱਕੋ ਟਾਈਮ 'ਤੇ ਜੋਬ ਲਈ ਜਾਂਦੇ ਹੁੰਦੇ ਹਾਂ, ਤਾਂ ਬਹੁਤ ਮਾਣ ਮਹਿਸੂਸ ਹੁੰਦਾ ਸਾਨੂੰ। ਹਾਂਜੀ।
ਸਾਥ ਕਿਵੇਂ ਰਿਹਾ ਜੀ?
ਹਾਂਜੀ, ਸਾਡਾ ਪਰਿਵਾਰ ਦਾ ਅਤੇ ਮੇਰੇ ਵੱਡੇ ਬ੍ਰਦਰ ਦਾ, ਮੇਰੀ ਵੱਡੀ ਸਿਸਟਰ ਦਾ ਮੈਨੂੰ ਬਹੁਤ ਸਾਥ ਰਿਹਾ। ਮੈਂ ਸਭ ਤੋਂ ਛੋਟਾ ਹਾਂ ਜੀ। ਇਹਨਾਂ ਨੇ ਹੀ ਮੈਨੂੰ ਗਾਈਡ ਕੀਤਾ ਕਿ ਇੱਦਾਂ ਨਹੀਂ ਇੱਦਾਂ ਪੜ੍ਹੋ, ਇੱਦਾਂ ਨਹੀਂ ਇੱਦਾਂ ਪੜ੍ਹੋ। ਠੀਕ ਹੈ ਜੀ। ਇਸ ਤੋਂ ਪਹਿਲਾਂ ਮੇਰਾ ਹੋਰ ਵੀ ਆਪਣੇ ਪੰਜਾਬ ਪੁਲਿਸ ਦੇ ਵਿੱਚ ਵੀ ਨੰਬਰ ਆ ਗਿਆ ਸੀਗਾ, ਅਤੇ ਉਹਦੇ ਲਈ ਮੈਨੂੰ ਮੇਰੇ ਵੱਡੇ ਬ੍ਰਦਰ ਨੇ ਬਹੁਤ ਗਾਈਡ ਕੀਤਾ, ਗਾਈਡੈਂਸ। ਅਤੇ ਉਸ ਤੋਂ ਬਾਅਦ ਮੇਰੀ ਜਦੋਂ ਇੱਧਰ teacher as a teacher join ਕੀਤਾ, ਉਸ ਜੋਬ ਲਈ ਮੇਰੀ ਸਿਸਟਰ ਦਾ ਬਹੁਤ ਸਹਿਯੋਗ ਰਿਹਾ ਮੇਰੇ ਲਈ, ਅਤੇ ਮੇਰੇ ਮੰਮੀ ਪਾਪਾ ਦਾ ਵੀ ਬਹੁਤ ਜੋ ਸਹਿਯੋਗ ਰਿਹਾ ਸਾਨੂੰ, ਕਿਉਂਕਿ ਮੇਰੇ ਮਾਤਾ ਨੇ ਕਦੇ ਵੀ ਸਾਨੂੰ ਕੋਈ ਕੰਮ ਨੂੰ ਨਹੀਂ ਕਿਹਾ, ਸਾਨੂੰ ਬੈਠਿਆਂ ਨੂੰ ਹੀ ਸਭ ਕੁਛ ਮਿਲਦਾ ਸੀਗਾ। ਅਤੇ ਫਾਦਰ ਨੇ ਕਦੇ ਵੀ ਸਾਨੂੰ ਇਹ ਪ੍ਰੈਸ਼ਰਾਈਜ਼ ਨਹੀਂ ਕੀਤਾ ਕਿ ਤੁਸੀਂ ਜਲਦੀ ਸੈਟਲ ਹੋਵੋ, ਜਲਦੀ ਸੈਟਲ ਹੋਵੋ। ਉਹਨਾਂ ਦਾ ਹਮੇਸ਼ਾ ਇਹ ਹੁੰਦਾ ਸੀ ਕਿ ਟੇਕ your time, ਤੁਸੀਂ ਆਪਣਾ ਟਾਈਮ ਲਓ, ਕੋਈ ਚੱਕਰ ਨਹੀਂ, ਹੁਣ ਨਹੀਂ ਆਹ ਨਹੀਂ ਅਤੇ ਅਗਲੀ ਵਾਰੀ, ਅਗਲੀ ਵਾਰੀ ਨਹੀਂ ਤਾਂ ਅਗਲੀ ਵਾਰੀ, ਮਿਹਨਤ ਕਰਦੇ ਰਹੋ, ਕਦੇ ਤਾਂ ਫਲ ਲੱਗੂਗਾ ਹੀ, ਪਰਮਾਤਮਾ ਫਲ ਲਾਊਗਾ ਹੀ ਲਾਊਗਾ।
ਮੈਸੇਜ ਕਿਵੇਂ ਕਰਨਾ?
ਮੈਸੇਜ ਤਾਂ ਇਹੀ ਹੈ ਜੀ ਕਿ ਜੇਕਰ ਆਪਾਂ ਇੱਥੇ ਵੀ ਮਿਹਨਤ ਕਰਦੇ ਹਾਂ ਤਾਂ ਇੱਥੇ ਵੀ ਸਭ ਕੁਛ ਹੈਗਾ, ਮਿਹਨਤ ਨਾਲ ਹੀ ਸਭ ਕੁਛ ਮਿਲਣਾ ਆਪਾਂ ਨੂੰ। ਇਸ ਕਰਕੇ ਸਭ ਨੂੰ ਕਹਿਣਾ ਕਿ ਪੜ੍ਹੋ, ਪੜ੍ਹ ਲਿਖ ਕੇ ਹੀ ਅੱਗੇ ਵਧਿਆ ਜਾ ਸਕਦਾ ਆਪਾਂ।